हरि ओम। सहस्रशीर्षा पुरुषः सहस्राक्षः सहस्रपात्। सर्वं यद्भूतं यच्च भाव्यं भूतामृतदसे स नो जगन्नेनातिरोहते एकावानस्य मानमिस्पारं याते। नानासुगन्धपुष्पाणि धाकारो भवानि च पुष्पाञ्जलि ध्यानाते पुष्पं समर्पयामि। मुक्तेश्वर महाराज की जय। जयकारा वीर बजरंगे।
ਹਾਂਜੀ, ਜਿਹੜੇ ਤੁਸੀਂ ਅੱਜ ਦਫ਼ਤਰ ਦਾ ਉਦਘਾਟਨ ਹੈ ਸਮਰਾਲੇ ਅੱਜ ਭਾਜਪਾ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਮਹਾਰਾਜ ਜੀ ਦੇ ਮੱਥਾ ਟੇਕਣ ਵਾਸਤੇ ਆਇਆ। ਇਹ ਜਗ੍ਹਾ ਬਹੁਤ ਵੱਡੀ ਪੂਜਣਯੋਗ ਜਗ੍ਹਾ। ਇਸ ਜਗ੍ਹਾ ਤੇ ਜਿਹੜਾ ਵੀ ਆਇਆ, ਉਹ ਸਦਾ ਹੀ ਸੁਖੀ ਪਾਇਆ। ਅਸੀਂ ਜਿੱਤਣ ਵਾਸਤੇ ਇੱਥੇ ਨਮਸਕਾਰ ਕਰਨ ਆਏ ਕਿ ਮਹਾਰਾਜ ਸਾਨੂੰ ਜਿਤਾਓ, ਅਸੀਂ ਫਿਰ ਆਪ ਜੀ ਦੇ ਚਰਨਾਂ 'ਚ ਨਤਮਸਤਕ ਹੋਈਏ।
ਕਿਹੜੇ ਚੁਣਾਵੀ ਮੁੱਦਿਆਂ ਨੂੰ ਲੈ ਕੇ ਤੁਸੀਂ ਗਰਾਊਂਡ ਤੇ ਉਤਰੇ ਹੋ?
ਮੁੱਦੇ ਤਾਂ ਬਹੁਤ ਜ਼ਿਆਦੇ ਹੈ, ਮੰਦਿਰ 'ਚ ਖੜ੍ਹੇ ਹੈ, ਉਹ ਮੁੱਦਿਆਂ ਦੇ ਉੱਪਰ ਆਪਾਂ ਨਾ ਹੀ ਗੱਲ ਕਰੀਏ, ਕਿਉਂਕਿ ਮੰਦਿਰ ਦੇ ਵਿਵਹਾਰ ਹੁੰਦੇ ਮੈਂ ਦੱਸ ਦਿੰਦਾ। ਸਰਬੱਤ ਦੀ ਸਰਕਾਰ ਨੇ ਪੰਜਾਬ ਦਾ ਬੁਰਾ ਹਾਲ ਕੀਤਾ ਵਾ, ਨੌਜਵਾਨੀ ਖਤਮ ਹੋ ਰਹੀ ਹੈ। ਭੈਣਾਂ ਮੇਰੀਆਂ ਉਡੀਕ ਰਹੀਆਂ ਵੀ ਭਗਵੰਤ ਮਾਨ ਆਊਗਾ, ਨਾ ਉਹ ਭਗਵੰਤ ਮਾਨ ਆਇਆ, ਨਾ ਭਗਵੰਤ ਮਾਨ ਦਾ ਡਾਕੀਆ ਆਇਆ ਤੇ ਨਾ 1000 ਰੁਪਏ ਪਰ ਮਹੀਨੇ ਆਇਆ। ਪਤਾ ਨਹੀਂ ਡਾਕੀਆ ਕਿੱਥੇ ਖੋ ਗਿਆ। ਅਸੀਂ ਲੱਭ ਰਹੇ ਹਾਂ। ਭਗਵੰਤ ਮਾਨ ਜੀ, ਆਪਣਾ ਡਾਕੀਆ ਭੇਜ ਦਿਓ, ਸਾਡੇ ਬੀਬੀਆਂ ਨੂੰ 1000 ਰੁਪਈਆ ਦੇ ਕੇ ਜਾ ਕੇ ਜਾਵੇ।
ਸਮਰਾਲੇ ਤੋਂ ਆਪਣੇ ਹਲਕੇ ਦੇ ਜੋ ਮੌਜੂਦਾ ਐਮਪੀ ਰਹੇ ਨੇ ਅਮਰ ਸਿੰਘ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ?
ਸਰ, ਇਹ ਤਾਂ ਤੁਹਾਨੂੰ ਪਤਾ ਲੱਗ ਜਾਊਗਾ 1 ਤਰੀਕ ਨੂੰ ਜਦੋਂ ਵੋਟਾਂ ਪੈਣੀਆਂ। ਪਹਿਲਾਂ ਤਾਂ ਉਹਦਾ ਬੁਰਾ ਹਾਲ ਉੱਥੇ ਰਾਏਕੋਟ ਅਮਰਗੜ੍ਹ 'ਚ ਹੈ। ਬਾਕੀ ਸਮਰਾਲੇ ਤੁਸੀਂ ਖੜ੍ਹੇ ਹੋ, ਤੁਸੀਂ ਦੇਖ ਲਓ ਕਿੰਨਾ ਕੁ ਤੁਹਾਡੇ ਨਾਲ ਆਇਆ, ਕਿੰਨਾ ਕੁ ਤੁਹਾਨੂੰ ਪਿਆਰ ਕੀਤਾ। ਜਿੰਨਾ ਕੋਈ ਗੁੜ ਪਾਊਗਾ, ਉਨਾ ਹੀ ਮਿੱਠਾ ਹੋਊਗਾ। ਉਹਨੇ ਹਮੇਸ਼ਾ ਹੀ ਆਪਣੀ ਆਈਏਐਸ ਦੀ ਜਿਹੜੀ ਬਿਊਰੋਕ੍ਰੇਸੀ ਹੁੰਦੀ ਨਾ, ਉਹ ਉਹਦੇ 'ਚ ਰਹੇ ਹੈ। ਉਹ ਇਹ ਕਹਿੰਦਾ ਸੀਗਾ, ਲੋਕਾਂ ਦੀ ਮਜਬੂਰੀ ਹੈ ਮੈਨੂੰ ਐਮਪੀ ਬਣਾਉਣਾ, ਮੈਂ ਬਣ ਗਿਆ, ਮੇਰਾ ਕੰਮ ਖਤਮ ਹੋ ਗਿਆ। ਹੁਣ ਉਹ ਦੁਬਾਰਾ ਫੇਰ ਦੁਬਾਰਾ ਕੰਮ ਕਰਨ ਲਈ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ 'ਤੇ ਆਇਆ। ਹੁਣ ਤੁਸੀਂ ਫੈਸਲਾ ਦੇਣਾ। ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ ਵੀ ਆਓ, 1 ਤਰੀਕ ਨੂੰ ਭਾਰਤੀ ਜਨਤਾ ਪਾਰਟੀ, ਮੋਦੀ ਜੀ ਦੇ ਹੱਥ ਮਜ਼ਬੂਤ ਕਰੋ। ਇਸ ਵਾਰ 400 ਪਾਰ ਮੋਦੀ ਸਰਕਾਰ, ਤੀਸਰੀ ਵਾਰ ਮੋਦੀ ਸਰਕਾਰ।
ਲੋਕ ਸਭਾ ਫਤਿਹਗੜ੍ਹ ਸਾਹਿਬ ਸੀਟ ਤੁਹਾਡੀ ਭਾਜਪਾ ਸੀਟ, ਜੋ ਨਾਮ ਬਹੁਤ ਲੇਟ ਅਨਾਉਂਸ ਹੋਏ, ਵਿਰੋਧੀ ਧਿਰ ਇੱਕੋ ਗੱਲ ਕਹਿੰਦੇ ਰਹੀ ਹੈ ਕਿ ਭਾਜਪਾ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ, ਜਿਹਨੂੰ ਟਿਕਟ ਦੇਣਗੇ ਜ਼ਬਰਦਸਤੀ ਹੀ ਦੇਣੀ ਪੈਣੀ।
ਮੈਨੂੰ 2 ਮਹੀਨੇ ਪਹਿਲਾਂ ਮੋਦੀ ਸਾਹਿਬ ਨੇ, ਨੱਡਾ ਜੀ ਨੇ, ਅਮਿਤ ਸ਼ਾਹ ਜੀ ਨੇ, ਚੁੱਘ ਸਾਹਿਬ ਨੇ, ਸ਼ੇਖਾਵਤ ਜੀ ਨੇ ਮੈਨੂੰ 2 ਮਹੀਨੇ ਪਹਿਲਾਂ ਨਹੀਂ ਦੇਖਣਾ ਜੇ ਤੁਸੀਂ ਤਾਂ ਮੇਰੇ ਵੀਡੀਓ ਪਈ ਹੈ, ਮੇਰੇ ਉਹਨਾਂ ਨੇ ਸਰੋਪਾ ਪਾ ਕੇ ਮੈਨੂੰ ਭੇਜਿਆ ਸੀਗਾ। ਸੋ ਪ੍ਰੋਟੋਕਾਲ ਤੀ, ਉਹ ਕਹਿੰਦੇ ਵੀ ਇਹ ਸੀਟ ਆਪਾਂ ਸਭ ਤੋਂ ਲਾਸ ਕਰੇਗਾ, ਤੁਸੀਂ ਤਿਆਰੀ ਕਰੋ। ਮੈਂ ਅੱਜ ਤੱਕ ਨਾ ਅਮਰਗੜ੍ਹ ਗਿਆ, ਨਾ ਰਾਏਕੋਟ ਗਿਆ, ਠੀਕ ਹੈ। ਜੇ ਮੈਂ ਗਿਆ ਕਿਉਂ ਨਹੀਂ ਹੈ? ਕਿਉਂਕਿ ਸਾਡੀ ਇੱਥੇ ਤਿਆਰੀ ਹੈ। ਮੇਰਾ ਆਪਣਾ ਇਹ ਘਰ ਹੈ ਸਮਰਾਲਾ, ਮੇਰੀਆਂ ਇੱਥੇ 35 ਦਾ ਰਿਸ਼ਤੇਦਾਰੀ ਹੈ। ਇਸ ਕਰਕੇ ਮੈਨੂੰ ਇੱਥੇ ਕੋਈ ਜ਼ਿਆਦਾ, ਇਹ ਜਿਹੜੇ ਮੇਰੇ ਨਾਲ ਖੜੇ ਆ, ਇਹ ਸਾਰੇ ਹੀ ਗੇਜਾ ਰਾਮ ਹੈ।
2 ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੋਡ ਸ਼ੋਅ ਸਮਰਾਲਾ ਵਿਖੇ ਹੋਇਆ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਜੋ ਅਸੀਂ ਐਲਾਨ ਕੀਤੇ ਨੇ, ਚਾਹੇ 1000 ਰੁਪਇਆ ਵੀ ਅਸੀਂ ਪੂਰੇ ਕਰਾਂਗੇ, ਪਰ ਜੋ ਭਾਜਪਾ, ਜੋ ਮੋਦੀ ਜੀ ਕੋਈ ਗਰੰਟੀ ਦਿੰਦੇ ਨੇ, ਚੋਣਾਂ ਦੇ ਮੂਹਰੇ ਆ ਕੇ ਦਿੰਦੇ ਨੇ, ਬਾਅਦ ਸਬਸਿਡੀ ਵਾਪਸ ਲੈ ਲੈਂਦੇ ਨੇ।
ਨਹੀਂ, ਆ ਜਿਹੜਾ 80,000 ਕਰੋੜ ਬੰਦਿਆਂ ਨੂੰ ਗਰੰਟੀ ਅਨਾਜ ਦੇ ਰਹੇ ਆ, ਜਿਹਦੇ ਤੇ ਭਗਵੰਤ ਮਾਨ ਨੇ ਚੋਰੀ ਕੀਤਾ, ਉਹਦੇ 'ਚ ਫੋਟੋ ਲਾ ਕੇ ਆਪਣਾ ਥੱਲੇ ਲਿਖਿਆ ਵਾ 99% ਕੇਂਦਰ ਸਰਕਾਰ ਦੀ ਇਹ ਯੋਜਨਾ ਦੇ ਵਿੱਚੋਂ। ਇਹ ਚੋਰੀ ਨਹੀਂ ਅਸੀਂ ਕਰ ਰਹੇ, ਉਹ ਕਰ ਰਹੇ। ਦੱਸੋ ਸਹੀ, ਉਹ ਝੂਠ ਬੋਲਣ ਦਾ ਮਾਹਰ ਹੈ ਕੈਪਟਨ ਝੂਠ ਦਾ। ਇਸ ਕਰਕੇ ਝੂਠ ਤੁਸੀਂ ਸਾਰਿਆਂ ਨੇ 1 ਤਰੀਕ ਨੂੰ ਪਕੜ ਲੈਣਾ ਤੇ 4 ਤਰੀਕ ਨੂੰ ਤੁਹਾਨੂੰ ਲੱਗਦਾ ਤਾਂ ਉਹਨੂੰ ਲਿਕੜ ਪਾਲਿਸੀ ਹੈ ਦਿੱਲੀ ਦੇ ਵਿੱਚ, ਉਹਨੇ ਇੱਥੇ ਪੰਜਾਬ 'ਚ 8 ਮਹੀਨੇ ਚਲਾਈ ਹੈ, ਜਿਸ ਕਰਕੇ ਸਿਸੋਦੀਆ ਜੀ, ਸੁਰਿੰਦਰ ਜੈਨ ਜੀ ਔਰ ਇਹਨਾਂ ਦੇ ਮਹਾਨ ਲੀਡਰ ਕੇਜਰੀਵਾਲ ਸਾਹਿਬ ਜੇਲ੍ਹ 'ਚ ਹੈ। ਉਹ ਹੁਣ 2 ਤਰੀਕ ਤੱਕ ਆਏ ਹੈ। ਉਹ ਇਸ ਕਰਕੇ ਆਏ ਹੈ ਵੀ ਉੱਥੇ ਥੋੜੀ ਜਗ੍ਹਾ ਰਹਿੰਦੀ ਹੈ, ਉਹ ਭਰ ਲੈਣੀ ਹੈ। ਭਗਵੰਤ ਮਾਨ ਜੀ ਦੀ ਉੱਥੇ ਤਿਆਰੀ ਹੈ, ਕਿਉਂਕਿ ਉਹ ਜਿੰਨਾ ਕਰਪਟ 5% ਤੋਂ 12% ਕਰ ਦੇਣੀ, ਇਹ ਲੁੱਟ ਨਹੀਂ, ਇਹ ਲੋਕਾਂ ਦੀ ਲੁੱਟ ਹੈ। ਉਹਨਾਂ ਨੇ ਤਾਂ ਗੱਲ ਕਹੀ ਤੀ ਵੀ 40,000 ਕਰੋੜ ਰੁਪਈਆ ਅਸੀਂ ਮਾਈਨਿੰਗ ਚੋਂ ਲੈਂਗੇ, ਕਿੱਥੇ ਹੈ? ਉਹ ਕਹਿੰਦੇ ਅਸੀਂ ਲਿਕੜ ਪਾਲਿਸੀ ਚੋਂ 40,000 ਕਰੋੜ ਕਮਾਵਾਂਗੇ, ਕਮਾ ਕੇ 80,000 ਕਰੋੜ ਰੁਪਈਆ ਅਸੀਂ ਪਰ ਸਾਲ ਸਰਕਾਰ ਦੇ ਖਾਤੇ 'ਚ ਪਾਵਾਂਗੇ। ਪਰ ਕਿੱਥੇ ਗਿਆ? ਅੱਜ ਤੁਸੀਂ ਦੇਖ ਰਹੇ ਹੋ 70,000 ਕਰੋੜ ਇਹ ਭਗਵੰਤ ਮਾਨ ਦੀ ਸਰਕਾਰ ਕਰਜ਼ੇ ਤੇ ਲੈ ਕੇ ਚਲੀ ਗਈ। ਲਓ, ਪੰਜਾਬ ਦੇ ਵਿੱਚ ਕਰਜ਼ਾ ਵੱਧ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਕਹਿੰਦੇ ਮੇਰੀ ਮਾਂ ਪੈਨਸ਼ਨ ਤੇ ਗੁਜ਼ਾਰਾ ਕਰਦੀ ਹੈ, ਪੈਨਸ਼ਨ ਤੇ ਜਿਹੜੀ 12 ਵਾਰੀ ਆਸਟ੍ਰੇਲੀਆ ਜਾਈ, ਉਹ ਪੈਨਸ਼ਨ ਤੇ ਜਾਊਗੀ? ਉਹ ਨਹੀਂ, ਉਹ ਇੱਥੇ ਸਾਡੇ ਦੇਸ਼ ਦਾ ਖੂਨ ਪਸੀਨੇ ਦਾ ਪੈਸਾ ਪੰਜਾਬ ਦਾ ਉਹ ਲੁੱਟ ਕੇ ਕਦੇ ਕੇਜਰੀਵਾਲ, ਕਦੇ ਕੋਈ ਕੋਈ। ਉਹ ਤਾਂ ਕਹਿੰਦਾ ਮੈਂ ਫੋਟੋ ਦੇ ਖਿਲਾਫ ਹੈ, ਮੈਂ ਆਮ ਆਦਮੀ ਨੂੰ ਕਰਾਂਗਾ। ਆਹ ਹੁਣ ਉਹਨਾਂ ਨੂੰ ਆਮ ਆਦਮੀ ਦਾ ਮਿਲੇ ਨਹੀਂ, ਪੰਜ ਮੰਤਰੀ ਕਢਾਤੇ, ਦੋ ਐਮਐਲਏ ਕਢਾਤੇ। ਆਮ ਆਦਮੀ ਦਾ ਗੇਜਾ ਰਾਮ ਹੈ।
ਡਾਊਨ ਟੂ ਅਰਥ, ਇਹ ਮੋਦੀ ਸਾਹਿਬ ਨੇ ਆਮ ਆਦਮੀ ਗੇਜਾ ਰਾਮ ਹੈ। ਇੱਕ ਕਲਾਸ 4 ਨੂੰ ਇੱਕ ਲੋਕ ਸਭਾ ਦੀ ਸੀਟ ਦੇਣੀ, ਉਹ ਵੀ ਦਿੱਤੀ ਵੀ ਕਿਹਦੇ ਹੈ? ਜਿਹੜਾ ਐਮਡੀ ਚੀਫ ਸੈਕਟਰੀ ਮੱਧ ਪ੍ਰਦੇਸ਼ ਦੇ, ਉਹਦੇ ਮੁਕਾਬਲੇ 'ਚ ਖੜਾਇਆ। ਇਹ ਆਮ ਆਦਮੀ ਦਾ ਆਹ ਗੱਲ ਹੈ ਨਾ, ਇਹ ਜਿਹੜੀ ਆਮ ਆਦਮੀ ਦੇ ਦੰਦ ਖਾਣ ਦੇ ਹੋਰ ਹੈ, ਹਾਥੀ ਮਗਰੋਂ ਦਿਖਾਣ ਦੇ ਹੋਰ ਹੈ।
ਤੇ ਜਿਵੇਂ ਕਿ ਅੱਜ ਤੱਕ ਪੰਜਾਬ ਦੀ ਸਿਆਸਤ ਨਸ਼ੇ ਨੂੰ ਖਤਮ ਕਰਨ ਲਈ ਕੀਤੀ ਗਈ ਹੈ, ਭਾਵੇਂ ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪਰ ਅੱਜ ਤੱਕ ਨਸ਼ਾ ਖਤਮ ਨਹੀਂ ਹੋਇਆ।
ਭਗਵੰਤ ਮਾਨ ਜੀ ਨੇ ਕਿਹਾ ਸੀ, ਮੈਨੂੰ 30 ਦਿਨ ਦੇ ਦਿਓ, ਮੈਂ 30 ਦਿਨ 'ਚ ਸਾਰਾ ਪੰਜਾਬ 'ਚ ਨਸ਼ਾ ਖਤਮ ਕਰੂੰ। 2 ਸਾਲ ਤੋਂ ਵੀ ਉੱਪਰ ਹੋ ਗਏ। ਅੱਗੇ ਤਾਂ ਲੋਕੀ ਲੈ ਕੇ ਆਉਂਦੇ ਤੇ ਹੁਣ ਹੋਮ ਡਿਲੀਵਰੀ ਹੈ। ਹੁਣ ਤੁਸੀਂ ਫੋਨ ਕਰੋ, ਐਮਐਲਏ, ਐਮਐਲਏ ਦੇ ਪੀਏ, ਐਮਐਲਏ ਦੇ ਨਿਆਣੇ ਹੁਣ ਨਸ਼ਾ ਵੇਚ ਰਹੇ ਹੈ। ਰੇਤੇ ਦੀ ਗੱਲ, ਇਹਨਾਂ ਦੇ ਐਮਐਲਏ ਦਰਿਆਵਾਂ 'ਚੋਂ ਰੇਤਾ ਕੱਢ ਕੱਢ ਵੇਚ ਰਹੇ ਹੈ। ਅੱਜ ਭਗਵੰਤ ਮਾਨ ਦੇ ਬੰਦੇ ਜਿਹੜੇ ਐਮਐਲਏ ਹੈ, ਲੋਕਾਂ ਦੀ ਕੋਠੀਆਂ ਦੱਬ ਰਹੇ, ਲੋਕਾਂ ਦੀ ਜ਼ਮੀਨਾਂ ਦੱਬ ਰਹੇ, ਲੋਕਾਂ ਨੂੰ ਬਰਬਾਦ ਕਰ ਰਹੇ। ਅੱਜ ਆਮ ਆਦਮੀ ਕਿੱਥੇ ਹੈ? ਅੱਜ ਆਮ ਆਦਮੀ ਨਹੀਂ, ਅੱਜ ਇਹ ਲੋਟੂ ਟਾਣਾ, ਇਹਨੂੰ ਆਪਣੇ ਲੁੱਟਣਾ ਵੀ ਹੈ ਤੇ ਕੁੱਟਣਾ ਵੀ ਤੁਹਾਡੇ ਸਾਰਿਆਂ ਨੂੰ, ਇਹਨਾਂ ਨੂੰ ਵਿਹਲੇ ਕਰਕੇ ਆਪਣੇ ਬਿਠਾਣਾ ਵੀ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.